ਇਸ ਤਰੇ ਮਰਗਦੇ ਇੱਕ ਮਾਰਵਾੜੀ ਪਿਆ ਬਹੁਤ ਵੱਡਾ ਬਿਜ਼ਨਸਮੈਨ ਦੁਕਾਨਦਾਰ ਸੀ ਸਾਰਾ ਪਰਿਵਾਰ ਕੋਲ ਬੈਠਾ ਹੈ ਔਰ ਪ੍ਰਾਣ ਆ ਹਿਸ਼ਤਾ ਆ ਹਿਸ਼ਤਾ ਨਿਕਲਦੇ ਨੇ ਇਕਦਮ ਨਹੀਂ ਅੱਖਾਂ ਖੋਲ ਕੇ ਆਪਣੀ ਪਤਨੀ ਦੀ ਤਰਫ ਦੇਖਦਾ ਹੈ ਤੇ ਕਹਿੰਦਾ ਹੈ ਵੱਡਾ ਮੁੰਡਾ ਕਿੱਥੇ ਹੈ ਤੇ ਪਤਨੀ ਕਹਿੰਦੀ ਐ RAM ਆ ਗੋਏ ਤੇ ਵਕਤ ਐ ਆਖਰੀ ਤੁਹਾਡੇ ਪ੍ਰਾਣ ਪਏ ਨਿਕਲਦੇ ਨੇ ਡਾਕਟਰਾਂ ਨੇ ਜਵਾਬ ਦਿੱਤਾ RAM ਆ ਗੋ ਕਾਕਾ ਕੋਲ ਬੈਠਾ ਮੁੰਡਾ ਕੋਲ ਬੈਠਾ ਚਿੰਤਾ ਨਾ ਕਰੋ ਐ ਤੁਹਾਡੇ ਕਦਮਾਂ 'ਚ ਬੈਠਾ ਭਾਵੇਂ ਪ੍ਰਾਣ ਨਿਕਲ ਰਹੇ ਨੇ ਪਰ ਸਰੀਰ ਦੇ ਵਿੱਚ ਅਜੇ ਸਤਿਆ ਹੈ ਅਜੇ ਹੋਸ਼ ਹੈ ਅੱਖਾਂ ਦੇ ਵਿੱਚ ਅਜੇ ਵੀ ਜੋਤ ਹੈ ਫਿਰ ਅੱਖਾਂ ਖੋਲੀਆਂ ਤੇ ਅੱਖਾਂ ਖੋਲ ਕੇ ਕਿ ਪੁੱਛ ਰਾਇਆ ਫਿਰ ਪਤਨੀ ਤੋਂ ਵਿਚਾਰਲਾ ਮੁੰਡਾ ਕਿਥੇ ਤੇ ਪਤਨੀ ਸਿਰ ਤੇ ਹੱਥ ਮਾਰਦੀ ਤੁਸੀਂ ਰਾਮ ਆਖੋ ਤੁਹਾਡੇ ਪ੍ਰਾਣ ਨਿਕਲ ਰਹੇ ਨੇ ਰੋਈ ਜਾ ਰਹੀਏ ਪਤਨੀ ਤੁਸੀਂ ਰਾਮ ਆਖੋ ਵਿਚਾਰਲਾ ਮੁੰਡਾ ਵੀ ਤੁਹਾਡੇ ਕੋਲ ਬੈਠਾ ਹੈ ਕਦਮਾਂ 'ਚ ਬੈਠਾ ਹੈ ਤੁਸੀਂ ਚਿੰਤਾ ਨਾ ਕਰੋ ਕਾਫੀ ਪ੍ਰਾਣ ਨਿਕਲ ਚੁੱਕੇ ਨੇ ਹੁਣ ਬੇਹੋਸ਼ੀ ਤਾਰੀ ਹੋਣ ਲੱਗੇ ਨੇ ਲੇਕਿਨ ਫਿਰ ਵੀ ਇਸਨੇ ਜ਼ੋਰ ਲਾਇਆ ਔਰ ਅੱਖਾਂ ਖੋਲੀਆਂ ਤੇ ਬੋਲਿਆ ਛੋਟਾ ਮੁੰਡਾ ਕਿੱਥੇ ਹੈ ਪਤਨੀ ਕਹਿੰਦੀ ਉਹ ਤੁਹਾਡੇ ਸਿਰਾਂੇ ਬੈਠਾ ਹੈ ਤੁਹਾਡੇ ਕੋਲ ਬੈਠਾ ਹੈ ਬਿਲਕੁਲ ਚਿੰਤਾ ਕਿਉਂ ਕਰਦੇ ਆ ਉਸ ਮਰਦੇ ਹੋਏ ਨੇ ਆਪਣੇ ਸਿਰ ਤੇ ਹੱਥ ਮਾਰਿਆ ਫਿਰ ਦੁਕਾਨ ਤੇ ਕੌਣ ਗਿਆ ਹੋਵੇਗਾ ਕੰਬਖਤ ਤਿੰਨੇ ਇੱਥੇ ਬੈਠੇ ਨੇ ਕਿਉਂ ਬੈਠੇ ਨੇ ਯਕੀਨ ਜਾਣੋ ਇਸਨੇ ਮਰ ਕੇ ਕਿੱਥੇ ਜਾਣਾ ਕਿਧਰੇ ਵੀ ਨਹੀਂ ਜਾਣਾ ਇੰਨਾ ਹੀ ਮੁੰਡਿਆਂ ਦੇ ਘਰ ਪੈਦਾ ਹੋਣਾ ਐ ਇਸੇ ਹੀ ਦੁਕਾਨ ਤੇ ਬੈਠਣਾ ਕਿਧਰੇ ਵੀ ਨਹੀਂ ਜਾਣਾ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਦਾਏ ਪਿਆਦੇ ਇਸਲਾਮ ਨੇ ਇਹਦਾ ਤਨ ਸਮਸ਼ਾਨ ਘਾੜ ਤੱਕ ਪਹੁੰਚੇਗਾ ਇਸਦਾ ਮਨ ਫਿਰ ਇੱਥੇ ਪਰਿਵਾਰ ਦੇ ਚ ਆਵੇਗਾ ਇਸ ਨੂੰ ਸਤਗੁਰੂ ਦੀ ਬਾਣੀ تصدیق ਕਰਦੀ ਹੈ ਵਾਸ਼ਨਾ ਵਰਦਾ ਆਵੇ ਜਾ ਉਹ ਵਾਸ਼ਨਾ ਦੀ ਡੋਰੀ ਖਿੱਚ ਕੇ ਫਿਰ ਲਿਆ ਦੇਗੀ ਇੱਥੇ ਹੀ ਲਿਆ ਦੇਗੀ ਸੰਸਾਰ ਦੀ ਵਾਸ਼ਨਾ ਮਿਟੀ ਨਹੀਂ ਮਨ ਦਾ ਘਰ ਹੈ ਭਗਵਾਨ ਪਰਮਾਤਮਾ ਈਸ਼ਵਰ ਅਕਾਰੂ ਪਰ ਤਨ ਦਾ ਘਰ ਹੈ ਸਮਸ਼ਾਨ